ਡਿਵੈਲਪਮੈਂਟ ਦਾ 43 ਹੈ ਜੀ। ਇਸ ਤੋਂ ਪਹਿਲਾਂ 42, 42 ਪ੍ਰੈਕਟਿਸ ਸੈੱਟ ਜਿਹੜੇ ਨੇ ਅਪਲੋਡ ਕੀਤੇ ਜਾ ਚੁੱਕੇ ਨੇ ਜੀ। ਸੋ ਉਹਨਾਂ ਦੀ ਹੈਲਪ ਦੇ ਨਾਲ, ਜਿਸ ਦੇ ਵਿੱਚ ਅਸੀਂ ਕਾਫੀ ਇੰਪੋਰਟੈਂਟ ਕੁਐਸਚਨ ਜਿਹੜੇ ਡਿਸਕਸ ਕੀਤੇ ਨੇ ਜੀ, ਉਹਨਾਂ ਦੀ ਹੈਲਪ ਦੇ ਨਾਲ ਔਰ ਇਸ ਤੋਂ ਇਲਾਵਾ ਕਾਫੀ ਜ਼ਿਆਦਾ ਜਿਹੜੇ ਇੱਕ ਇੱਕ ਟੋਪਿਕ, ਇੱਕ ਇੱਕ ਥਿਊਰੀ ਵੀ ਅਪਲੋਡ ਹੈ ਜੀ, ਉਹਨਾਂ ਦੀ ਹੈਲਪ ਦੇ ਨਾਲ ਤੁਸੀਂ ਆਪਣੀ ਜਿਹੜੀ ਪ੍ਰੈਪਰੇਸ਼ਨ ਹੈ PSTET ਦੀ ਕਰ ਸਕਦੇ ਹੋ। ਕਾਫੀ ਹੈਲਪਫੁਲ ਕੁਐਸਚਨ ਹੈ ਜੀ। ਇਸ ਤੋਂ ਇਲਾਵਾ ਪੰਜਾਬੀ ਪੈਡਾਗੋਗੀ, ਵਾਤਾਵਰਨ ਔਰ ਪੰਜਾਬੀ ਵਿਆਕਰਨ, SST ਦੀਆਂ ਕਾਫੀ ਵੀਡੀਓ ਅਪਲੋਡ ਨੇ, ਕਾਫੀ ਜ਼ਿਆਦਾ ਪ੍ਰੈਕਟਿਸ ਸੈੱਟ ਅਪਲੋਡ ਨੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਤੋਂ ਪਹਿਲਾਂ ਦੀਆਂ ਸਾਰੀਆਂ ਜਿਹੜੀਆਂ ਵੀਡੀਓ ਅਪਲੋਡ ਨੇ ਤੁਸੀਂ ਦੇਖ ਸਕਦੇ ਹੋ ਔਰ ਸਬਸਕ੍ਰਾਈਬ ਕਰਨ ਦੇ ਨਾਲ ਜਿਹੜਾ ਹੈ ਲਾਈਵ ਕਲਾਸ ਦਾ ਨੋਟੀਫਿਕੇਸ਼ਨ ਵੀ ਤੁਹਾਨੂੰ ਮਿਲਦਾ ਰਹੇਗਾ। ਸੋ ਵਰਿੰਦਰਜੀਤ ਕੌਰ ਜੀ, ਸ਼ਿਵ ਗੁਰੂ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸ਼ਗਨਪ੍ਰੀਤ ਜੀ, ਹਰਪ੍ਰੀਤ ਲਾਲੀ, ਧਰਮਿੰਦਰ ਜੀ, ਦਵਿੰਦਰ ਫਿਰੋਜ਼ਪੁਰ ਜੀ। ਸੋ ਜਿੰਨੇ ਵੀ ਵਿਦਿਆਰਥੀ ਹੁਣ ਤੱਕ ਜੁੜੇ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦਾ ਜਿਹੜਾ ਆਪਣਾ ਟੌਪਿਕ ਰਹੇਗਾ ਜੀ, RTE, Right to Education Act 2009 ਦੇ ਨਾਲ ਰਿਲੇਟਡ ਕੁਐਸਚਨ ਔਰ ਇਸ ਦੇ ਨਾਲ ਹੀ ਆਪਣਾ ਜਿਹੜਾ ਟੌਪਿਕ ਹੈ ਭਾਸ਼ਾ ਔਰ ਚਿੰਤਨ, ਲੈਂਗੁਏਜ ਐਂਡ ਥਾਟ, ਉਸ ਦੇ ਨਾਲ ਰਿਲੇਟਡ ਜਿਹੜੇ ਕੁਐਸਚਨ ਨੇ ਆਪਾਂ ਡਿਸਕਸ ਕਰਾਂਗੇ। ਸੋ ਜਿੰਨੇ ਵੀ ਵਿਦਿਆਰਥੀ ਹੁਣ ਤੱਕ ਜੁੜੇ ਨੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, RTE 2009 ਅਨੁਸਾਰ ਇੱਕ ਅਧਿਆਪਕ ਪ੍ਰਤੀ ਸਪਤਾਹ, ਸੋ ਹਫਤੇ ਵਿੱਚ ਕਿੰਨੇ ਘੰਟੇ ਪੜ੍ਹਾਏਗਾ ਜੀ? ਆਪਸ਼ਨ ਏ ਹੈ ਜੀ 43 ਘੰਟੇ, 43 ਹਾਰਸ, ਆਪਸ਼ਨ ਬੀ ਹੈ ਜੀ 36, ਆਪਸ਼ਨ ਸੀ ਹੈ ਜੀ 44, ਆਪਸ਼ਨ ਡੀ ਹੈ ਜੀ 45। ਸੋ ਕਿਰਨ ਕੌਰ ਜੀ ਡੀ ਆਨਸਰ ਦੇ ਰਹੇ ਨੇ। ਸੋ ਇਹ ਜਿਹੜਾ ਕੁਐਸਚਨ ਹੈ ਜੀ, ਆਰ ਟੈਟ ਯਾਨੀ ਕਿ ਰਾਜਸਥਾਨ ਦਾ ਜਿਹੜਾ ਟੈਟ ਹੁੰਦਾ ਔਰ ਸੀ ਟੈਟ, ਉਸ ਦੇ ਵਿੱਚ ਪੁੱਛਿਆ ਜਾ ਚੁੱਕਾ ਹੈ ਜੀ। ਸੋ ਕੁਲਵਿੰਦਰ ਸਿੰਘ ਜੀ ਡੀ ਆਨਸਰ ਦੇ ਰਹੇ ਨੇ, ਸ਼ਗਨਪ੍ਰੀਤ ਜੀ ਸੀ, ਗਗਨਦੀਪ ਕੌਰ ਜੀ ਬੀ ਦੇ ਰਹੇ ਨੇ। ਹਾਂਜੀ, ਰਿੰਪੀ ਪੱਟੀ ਜੀ, ਬਿਲਕੁਲ ਜਿਹੜਾ ਸਹੀ ਆਨਸਰ ਹੈ ਜੀ ਆਪਸ਼ਨ ਡੀ ਜੀ, 45 ਆਵਰਸ। ਔਰ ਜਿਹੜੇ ਵਿਦਿਆਰਥੀ ਨਵੇਂ ਨੇ, ਉਹਨਾਂ ਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਅਸੀਂ ਡਿਸਕਸ ਕਰ ਚੁੱਕੇ ਹਾਂ ਕਿ ਰਾਈਟ ਟੂ ਐਜੂਕੇਸ਼ਨ ਐਕਟ ਹੈ ਜਿਹੜਾ, ਉਹ 2009 ਦੇ ਵਿੱਚ ਜਿਹੜਾ ਹੈ ਪਾਸ ਹੋਇਆ ਸੀ ਔਰ ਉਸ ਤੋਂ ਬਾਅਦ 1 ਅਪ੍ਰੈਲ 2010 ਨੂੰ ਜੰਮੂ ਕਸ਼ਮੀਰ ਤੋਂ ਇਲਾਵਾ ਪੂਰੇ ਭਾਰਤ ਦੇ ਵਿੱਚ ਲਾਗੂ ਹੋਇਆ ਸੀ। ਸੋ ਕਾਫੀ ਇਸ ਦੇ ਨਾਲ ਰਿਲੇਟਡ ਕੁਐਸਚਨ ਆਪਾਂ ਪਹਿਲਾਂ ਵੀ ਡਿਸਕਸ ਕੀਤੇ ਹੋਏ ਨੇ। ਸੋ ਇਸ ਐਕਟ ਦੇ ਅਨੁਸਾਰ ਜਿਹੜਾ 6 ਤੋਂ 14 ਸਾਲ ਤੱਕ ਦੇ ਹਰ ਇੱਕ ਬੱਚੇ ਨੂੰ ਮੁਫਤ ਤੇ ਲਾਜ਼ਮੀ ਸਿੱਖਿਆ ਪ੍ਰਾਪਤ ਕਰਨ ਦਾ ਅਧਿਕਾਰ। ਹਾਂਜੀ ਕੁਲਵੰਤ ਜੀ, ਬਿਲਕੁਲ ਸਹੀ ਆਨਸਰ ਹੈ ਜੀ। ਨੈਕਸਟ ਆਪਣਾ ਕੁਐਸਚਨ ਨੰਬਰ 2 ਹੈ ਜੀ, RTE, Right to Education Act 2009 ਅਨੁਸਾਰ ਪਹਿਲੀ ਤੋਂ ਪੰਜਵੀਂ ਜਮਾਤ ਲਈ ਸਕੂਲ ਸਾਲ ਵਿੱਚ ਲਗਭਗ ਜਿਹੜਾ ਹੈ ਕਿੰਨੇ ਦਿਨ ਖੁੱਲ੍ਹਾ ਰਹੇਗਾ ਜੀ ਘੱਟੋ ਘੱਟ? ਆਪਸ਼ਨ ਏ ਹੈ ਜੀ 220 ਦਿਨ, ਆਪਸ਼ਨ ਬੀ ਹੈ ਜੀ 210 ਦਿਨ, ਆਪਸ਼ਨ ਸੀ ਹੈ ਜੀ 200 ਦਿਨ, ਆਪਸ਼ਨ ਡੀ ਹੈ ਜੀ 180 ਦਿਨ। ਹਾਂਜੀ, ਬੀਬੋ ਚੌਹਾਨ ਜੀ ਏ ਆਨਸਰ ਦੇ ਰਹੇ ਨੇ, ਰੀਨਾ ਕੌਰ ਜੀ ਸੀ, ਵਿੱਕੀ ਗਿੱਲ ਜੀ ਸੀ, ਸ਼ਿਵਾਨੀ ਸਿੰਗਲਾ ਜੀ ਬੀ ਆਨਸਰ ਦੇ ਰਹੇ ਨੇ। ਹਾਂਜੀ, ਰੀਨਾ ਕੌਰ ਜੀ, ਸੀ ਜਿਹੜਾ ਆਨਸਰ ਹੈ ਜੀ ਬਿਲਕੁਲ ਸਹੀ ਹੈ ਜੀ, 200 ਦਿਨ। RTE ਅਨੁਸਾਰ ਪਹਿਲੀ ਤੋਂ ਪੰਜਵੀਂ ਤੱਕ, ਯਾਨੀ ਕਿ ਪ੍ਰਾਇਮਰੀ ਸਕੂਲ ਹੈ ਜਿਹੜਾ, ਉਹ 200 ਦਿਨ ਖੁੱਲ੍ਹਾ ਰਹੇਗਾ ਜੀ। ਘੱਟੋ ਘੱਟ ਸਾਲ 'ਚ 200 ਦਿਨ ਸਕੂਲ ਜਿਹੜਾ ਉਹ ਲੱਗੇਗਾ ਜੀ। ਔਰ ਇਸ ਦੇ ਦੌਰਾਨ ਜਿਹੜੀ ਪੜ੍ਹਾਈ ਜੇਕਰ ਪੁੱਛੀ ਜਾਏ ਕਿੰਨੇ ਘੰਟੇ, ਤਾਂ 800 ਘੰਟੇ ਜਿਹੜੀ ਹੈ ਸਾਲ ਦੇ ਦੌਰਾਨ ਪੜ੍ਹਾਈ ਹੋਣੀ ਜ਼ਰੂਰੀ ਹੈ ਜੀ। ਸੋ ਸੀ ਜਿਹੜਾ ਹੈ ਆਨਸਰ ਸਹੀ ਹੈ ਜੀ। ਨੈਕਸਟ ਹੈ ਜੀ ਕੁਐਸਚਨ ਨੰਬਰ ਆਪਣਾ 3 ਹੈ ਜੀ। RTE 2009 ਅਨੁਸਾਰ 6ਵੀਂ ਤੋਂ 8ਵੀਂ ਜਮਾਤ ਲਈ ਸਕੂਲ ਕਿੰਨੇ ਦਿਨ ਖੁੱਲ੍ਹਾ ਰਹੇਗਾ ਜੀ? ਆਪਸ਼ਨ ਏ ਜੀ 235, ਆਪਸ਼ਨ ਬੀ ਹੈ ਜੀ 230, ਆਪਸ਼ਨ ਸੀ ਹੈ ਜੀ 220, ਆਪਸ਼ਨ ਡੀ ਹੈ ਜੀ 210। ਸੋ RTE 2009 ਅਨੁਸਾਰ 6ਵੀਂ ਤੋਂ 8ਵੀਂ ਜਮਾਤ ਲਈ, ਸੋ ਇਹ ਵੀ ਆਪਾਂ ਯਾਦ ਰੱਖਣਾ ਕਿ ਪ੍ਰਾਇਮਰੀ ਦੇ ਲਈ 200 ਦਿਨ ਔਰ 800 ਘੰਟੇ, ਔਰ 6ਵੀਂ ਤੋਂ 8ਵੀਂ ਆਪਾਂ ਦੱਸਣਾ ਕਿ ਕਿੰਨੇ ਦਿਨ ਸਕੂਲ ਜਿਹੜਾ ਹੈ ਖੁੱਲ੍ਹਾ ਰਹੇਗਾ ਜੀ। ਸੋ ਮੈਰੀਗੋਲਡ ਜੀ, ਸਵਾਗਤ ਹੈ ਜੀ। ਸ਼ਿਵਾਨੀ ਸਿੰਗਲਾ ਜੀ ਥਰਡ ਦਾ ਡੀ ਆਨਸਰ ਦੇ ਰਹੇ ਨੇ ਜੀ। ਹਾਂਜੀ, ਸੀ ਜਿਨ੍ਹਾਂ ਦਾ ਆਨਸਰ ਹੈ ਜੀ ਬਿਲਕੁਲ ਸਹੀ ਹੈ ਜੀ, 6ਵੀਂ ਤੋਂ 8ਵੀਂ ਤੱਕ 220 ਦਿਨ ਜੀ। ਹਾਂਜੀ, ਮੰਗਲ ਸਿੰਘ ਜੀ ਧਾਲੀਵਾਲ ਰਾਈਟਰ ਜੀ, ਬਿਲਕੁਲ ਸਹੀ ਆਨਸਰ ਹੈ ਜੀ। ਔਰ ਇਸ ਦੇ ਦੌਰਾਨ ਜਿਹੜਾ ਹੈ 1000 ਘੰਟੇ ਪੜ੍ਹਾਈ ਹੋਵੇਗੀ ਜੀ 6ਵੀਂ ਤੋਂ 8ਵੀਂ ਤੱਕ, ਔਰ ਪਹਿਲੀ ਤੋਂ ਪੰਜਵੀਂ ਤੱਕ ਆਪਾਂ ਕਰ ਚੁੱਕੇ ਹਾਂ ਕਿ 800 ਘੰਟੇ ਪੜ੍ਹਾਈ ਹੋਵੇਗੀ ਔਰ 200 ਦਿਨ ਜਿਹੜਾ ਸਕੂਲ ਹੈ ਉਹ ਖੁੱਲ੍ਹਾ ਰਹੇਗਾ ਜੀ। ਹਾਂਜੀ, ਬਿਲਕੁਲ ਜੀ, ਇਬਾਦਤ ਖੁਰਾਨਾ ਜੀ ਸਹੀ ਆਨਸਰ ਹੈ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 4 ਹੈ ਜੀ। RTE 2009 ਅਨੁਸਾਰ 91 ਤੋਂ 120 ਬੱਚਿਆਂ ਲਈ ਕਿੰਨੇ ਅਧਿਆਪਕ ਹੋਣਗੇ ਜੀ ਪ੍ਰਾਇਮਰੀ ਸਕੂਲ ਦੇ ਵਿੱਚ? ਸੋ ਇੱਥੇ ਪ੍ਰਾਇਮਰੀ ਸਕੂਲ ਨਾਲ ਪੜ੍ਹਨਾ ਹੈ ਕਿ ਪ੍ਰਾਇਮਰੀ ਸਕੂਲ ਦੇ ਵਿੱਚ ਜੇਕਰ 91 ਤੋਂ ਲੈ ਕੇ 120 ਬੱਚੇ ਹਨ ਤਾਂ ਕਿੰਨੇ ਅਧਿਆਪਕ ਹੋਣਗੇ ਜੀ? 3, 4, 5, ਆਪਸ਼ਨ ਡੀ ਹੈ ਜੀ ਕੋਈ ਨਹੀਂ। ਹਾਂਜੀ, ਪਰਮਵੀਰ ਜੀ 4 ਆਨਸਰ ਦੇ ਰਹੇ ਨੇ, ਗੁਰੀ ਜੀ ਜੋ ਹੈ ਬੀ ਆਨਸਰ ਦੇ ਰਹੇ ਨੇ। ਹਾਂਜੀ, ਪਰਮਵੀਰ ਕੌਰ ਜੀ ਬੀ ਆਨਸਰ ਦੇ ਰਹੇ ਨੇ, ਬਲਜੀਤ ਜੀ ਬੀ, ਔਰ ਬੀ ਜਿਹੜਾ ਹੈ ਬਿਲਕੁਲ ਸਹੀ ਆਨਸਰ ਹੈ ਜੀ, 4 ਅਧਿਆਪਕ। ਔਰ 60 ਤੋਂ ਜਿਹੜਾ ਹੈ 60 ਤੱਕ ਜੇਕਰ ਬੱਚੇ ਨੇ ਤਾਂ 2 ਅਧਿਆਪਕ ਕੰਮ ਕਰਨਗੇ ਜੀ। ਹਾਂਜੀ, ਬਿਲਕੁਲ ਇਬਾਦਤ ਖੁਰਾਨਾ ਜੀ ਸਹੀ ਆਨਸਰ ਹੈ ਜੀ। ਨੈਕਸਟ ਆਪਣਾ ਕੁਐਸਚਨ ਨੰਬਰ ਹੈ ਜੀ 5, ਛੇਵੀਂ ਤੋਂ ਅੱਠਵੀਂ ਜਮਾਤ ਤੱਕ RTE 2009 ਤਹਿਤ ਅਨੁਪਾਤ ਰੱਖਿਆ ਗਿਆ ਹੈ ਜੀ। ਸੋ ਬੱਚੇ ਦਾ ਔਰ ਟੀਚਰ ਦਾ ਕੀ ਅਨੁਪਾਤ ਹੋਏਗਾ ਜੀ? 1:40, 1:35, ਆਪਸ਼ਨ ਸੀ ਹੈ ਜੀ 1:30, ਆਪਸ਼ਨ ਡੀ ਹੈ ਜੀ 1:25। ਸੋ ਛੇਵੀਂ ਤੋਂ ਅੱਠਵੀਂ ਤੱਕ RTE 2009 ਤਹਿਤ ਅਨੁਪਾਤ ਕੀ ਰੱਖਿਆ ਗਿਆ ਜੀ? ਹਾਂਜੀ, ਜਸਵੀਰ ਬਰਾੜ ਜੀ ਸੀ ਆਨਸਰ ਦੇ ਰਹੇ ਨੇ ਜੀ। ਸੰਦੀਪ ਕੁਮਾਰ ਜੀ ਏ ਆਨਸਰ ਦੇ ਰਹੇ ਨੇ ਬਟ ਹਾਂਜੀ, ਮਨਜੀਤ ਸਿੰਘ ਜੀ ਬਿਲਕੁਲ ਸਹੀ ਆਨਸਰ ਹੈ ਜੀ, ਆਪਸ਼ਨ ਬੀ 1:35 ਜੀ। ਸੋ 35 ਬੱਚਿਆਂ ਲਈ ਘੱਟੋ ਘੱਟ ਜਿਹੜਾ ਇੱਕ ਅਧਿਆਪਕ ਹੋਏਗਾ ਛੇਵੀਂ ਤੋਂ ਅੱਠਵੀਂ ਜਮਾਤ ਤੱਕ ਦੇ ਬੱਚਿਆਂ ਲਈ RTE 2009 ਦੇ ਤਹਿਤ, Right To Education Act 2009 ਦੇ ਤਹਿਤ। ਸੋ ਬੀ ਜਿਹੜਾ ਹੈ ਬਿਲਕੁਲ ਸਹੀ ਆਨਸਰ ਹੈ ਜੀ। ਨੈਕਸਟ ਆਪਣਾ ਕੁਐਸਚਨ ਨੰਬਰ ਹੈ ਜੀ 6, RTE 2009 ਅਨੁਸਾਰ ਪਹਿਲੀ ਤੋਂ ਪੰਜਵੀਂ ਜਮਾਤ ਲਈ ਮੁੱਖ ਅਧਿਆਪਕ ਤੋਂ ਇਲਾਵਾ ਅਨੁਪਾਤ ਕਿੰਨੇ ਤੋਂ ਵੱਧ ਨਹੀਂ ਹੋਏਗਾ ਜੀ? ਆਪਸ਼ਨ ਏ ਹੈ ਜੀ 1:30, ਆਪਸ਼ਨ ਬੀ ਹੈ ਜੀ 1:35, ਆਪਸ਼ਨ ਸੀ ਹੈ ਜੀ 1:40, ਆਪਸ਼ਨ ਡੀ ਹੈ ਜੀ 1:45। ਸੋ Right To Education Act 2009 ਦੇ ਤਹਿਤ ਆਪਾਂ ਦੱਸਣਾ ਕਿ ਪਹਿਲੀ ਤੋਂ ਪੰਜਵੀਂ ਜਮਾਤ ਤੱਕ। ਹਾਂਜੀ, ਮੈਰੀਗੋਲਡ ਜੀ ਪਬਲਿਕ ਸਕੂਲ ਸੀ ਆਨਸਰ ਦੇ ਰਹੇ ਨੇ ਜੀ ਰਿੰਪੀ ਪੱਟੀ ਜੀ, ਸੀ ਆਨਸਰ ਦੇ ਰਹੇ ਨੇ ਔਰ ਸੀ ਜਿਹੜਾ ਬਿਲਕੁਲ ਸਹੀ ਆਨਸਰ ਹੈ ਜੀ। 1 ਅਨੁਪਾਤ ਤੋਂ 1:40 ਤੋਂ ਵੱਧ ਜਿਹੜਾ ਹੈ ਨਹੀਂ ਹੋਏਗਾ, ਯਾਨੀ ਕਿ ਜਿਹੜਾ ਹੈ RTE 2009 ਅਨੁਸਾਰ ਪਹਿਲੀ ਤੋਂ ਪੰਜਵੀਂ ਜਮਾਤ ਲਈ ਮੁੱਖ ਅਧਿਆਪਕ ਤੋਂ ਇਲਾਵਾ ਜੋ ਅਨੁਪਾਤ ਹੈ 1:40 ਤੋਂ ਜ਼ਿਆਦਾ ਨਹੀਂ ਹੋਏਗਾ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 7 ਜੀ। Commission for Protection of Child Rights Act ਕਦੋਂ ਪਾਸ ਕੀਤਾ ਗਿਆ ਜੀ? ਆਪਸ਼ਨ ਏ ਹੈ ਜੀ 2004, ਆਪਸ਼ਨ ਬੀ ਹੈ ਜੀ 2003, ਆਪਸ਼ਨ ਸੀ ਹੈ ਜੀ 2005, ਆਪਸ਼ਨ ਡੀ ਹੈ ਜੀ 2007। Commission for Protection of Child Rights Act ਕਦੋਂ ਪਾਸ ਕੀਤਾ ਗਿਆ ਜੀ? ਹਾਂਜੀ, ਜਸਵੀਰ ਬਰਾੜ ਜੀ, ਪਰੀ ਸਮਾ ਜੀ ਸੀ ਆਨਸਰ ਦੇ ਰਹੇ ਨੇ। ਰੰਜਨਾ ਤ੍ਰਿਪਾਠੀ ਜੀ, ਸੀ ਬਿਲਕੁਲ ਸਹੀ ਆਨਸਰ ਹੈ ਜੀ। Commission for Protection of Child Rights Act ਜਿਹੜਾ ਹੈ 2005 ਦੇ ਵਿੱਚ ਪਾਸ ਕੀਤਾ ਗਿਆ ਸੀ ਜੀ। ਸੋ ਸੀ ਜਿਹੜਾ ਹੈ ਸਹੀ ਆਨਸਰ ਹੈ ਜੀ, 2005। ਨੈਕਸਟ ਹੈ ਜੀ ਕੁਐਸਚਨ ਨੰਬਰ ਆਪਣਾ ਅੱਗੇ ਜਿਹੜੇ ਰਿਲੇਟਡ ਨੇ ਜੀ, ਟੌਪਿਕ ਹੈ ਆਪਣਾ thoughts and language. Question number 8 ਹੈ ਜੀ, ਵਿਚਾਰ ਅਤੇ ਭਾਸ਼ਾ ਦਾ। ਆਪਸ਼ਨ ਏ ਹੈ ਜੀ ਕੋਈ ਸਬੰਧ ਨਹੀਂ, ਆਪਸ਼ਨ ਬੀ ਹੈ ਜੀ ਅਟੁੱਟ ਸਬੰਧ ਹੈ, ਆਪਸ਼ਨ ਸੀ ਹੈ ਜੀ ਕੁਝ ਕਹਿ ਨਹੀਂ ਸਕਦੇ, ਆਪਸ਼ਨ ਡੀ ਹੈ ਜੀ ਕੋਈ ਨਹੀਂ। ਹਾਂਜੀ, ਪੂਜਾ ਭਾਟੀਆ ਜੀ ਬੀ ਆਨਸਰ ਦੇ ਰਹੇ ਨੇ ਜੀ। ਹਾਂਜੀ, ਬਿਲਕੁਲ ਬੀ ਸਹੀ ਆਨਸਰ ਹੈ ਜੀ। ਵਿਚਾਰ ਜਿਹੜੇ ਨੇ ਉਹ ਭਾਸ਼ਾ ਨੂੰ ਜਨਮ ਦਿੰਦੇ ਨੇ ਜੀ, ਦੋਨਾਂ ਦੇ ਵਿੱਚ ਬਹੁਤ ਅਟੁੱਟ ਸੰਬੰਧ ਹੈ ਜੀ। ਬੀ ਅੰਮ੍ਰਿਤ ਰਾਮਗੜੀਆ ਜੀ, ਸੁਨੀਲ ਕੁਮਾਰ ਜੀ, ਮੰਗਤ ਸਿੰਘ ਜੀ, ਬਿਲਕੁਲ ਸਹੀ ਆਨਸਰ ਹੈ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 9 ਹੈ ਜੀ। ਸਮਾਜਿਕ ਪ੍ਰਾਣੀ ਹੋਣ ਕਰਕੇ ਮਨੁੱਖ ਸਮਾਜ ਦੁਆਰਾ ਪ੍ਰਭਾਵਿਤ ਹੁੰਦਾ ਹੈ। ਆਪਸ਼ਨ ਬੀ ਹੈ ਜੀ ਸਮਾਜ ਨੂੰ ਪ੍ਰਭਾਵਿਤ ਕਰਦਾ ਹੈ, ਆਪਸ਼ਨ ਸੀ ਹੈ ਜੀ ਏ ਅਤੇ ਬੀ, ਆਪਸ਼ਨ ਡੀ ਹੈ ਜੀ ਕੋਈ ਨਹੀਂ।
ਹਾਂਜੀ, ਬਿਲਕੁਲ ਸ਼ਿਵਗੁਰੂ ਜੀ, ਅਟੁੱਟ ਸੰਬੰਧ ਹੈ ਜੀ। ਬੀ ਜਿਹੜਾ ਹੈ ਸਹੀ ਆਨਸਰ ਹੈ ਜੀ। ਸੋ ਮਿਸ ਸ਼ਿਖਾ ਜੀ, ਕੁਐਸਚਨ ਨੰਬਰ 9 ਜੀ, ਸਮਾਜਿਕ ਪ੍ਰਾਣੀ ਹੋਣ ਕਰਕੇ ਮਨੁੱਖ ਸਮਾਜ ਦੁਆਰਾ ਪ੍ਰਭਾਵਿਤ ਹੁੰਦਾ ਹੈ। ਆਪਸ਼ਨ ਬੀ ਹੈ ਜੀ, ਸਮਾਜ ਨੂੰ ਪ੍ਰਭਾਵਿਤ ਕਰਦਾ ਹੈ। ਆਪਸ਼ਨ ਸੀ ਹੈ ਜੀ ਏ ਅਤੇ ਬੀ। ਆਪਸ਼ਨ ਡੀ ਹੈ ਜੀ ਕੋਈ ਨਹੀਂ। ਹਾਂਜੀ, ਨਿਰਮਲ ਕੌਰ ਜੀ, ਬਿਲਕੁਲ ਜਿਹੜਾ ਹੈ ਸਹੀ ਆਨਸਰ ਹੈ ਜੀ ਆਪਸ਼ਨ ਸੀ। ਪ੍ਰਭਾਵਿਤ ਵੀ ਹੁੰਦਾ ਹੈ ਸਮਾਜਿਕ ਪ੍ਰਾਣੀ ਹੋਣ ਦੇ ਨਾਤੇ ਮਨੁੱਖ ਜਿਹੜਾ ਹੈ ਸਮਾਜ ਤੋਂ, ਔਰ ਦੂਸਰਾ ਹੈ ਸਮਾਜ ਨੂੰ ਪ੍ਰਭਾਵਿਤ ਵੀ ਕਰਦਾ ਹੈ। ਸੋ ਬਲਜੀਤ ਜੀ, ਬਿਲਕੁਲ ਸਹੀ ਆਨਸਰ ਹੈ ਜੀ ਸੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 10 ਹੈ ਜੀ, ਭਾਸ਼ਾ ਸਿੱਖਿਆ ਵਿੱਚ ਸੁਣਨ ਤੋਂ ਕੀ ਭਾਵ ਹੈ ਜੀ? ਆਪਸ਼ਨ ਏ ਹੈ ਜੀ ਧਿਆਨ ਨਾਲ ਸੁਣਨਾ, ਆਪਸ਼ਨ ਬੀ ਹੈ ਜੀ ਸਮਝਣਾ, ਆਪਸ਼ਨ ਸੀ ਹੈ ਜੀ ਧਿਆਨ ਨਾਲ ਸੁਣ ਕੇ ਸਮਝਣਾ, ਆਪਸ਼ਨ ਡੀ ਹੈ ਜੀ ਸੁਣਨ ਵੱਲ ਧਿਆਨ ਕੇਂਦਰਿਤ ਕਰਨਾ ਜੀ। ਹਾਂਜੀ, ਮੈਰੀ ਗੋਲਡ ਜੀ ਏ ਆਨਸਰ ਦੇ ਰਹੇ ਨੇ ਜੀ 10th ਦਾ। ਸੁਖਵਿੰਦਰ ਸਿੰਘ ਜੀ ਸੀ, ਕੈਰੋ ਸਾਹਿਬ ਜੀ ਸੀ। ਹਾਂਜੀ, ਹਰਪ੍ਰੀਤ ਲਾਲੀ ਜੀ, ਸੀ ਜਿਹੜਾ ਹੈ ਬਿਲਕੁਲ ਸਹੀ ਆਨਸਰ ਹੈ ਜੀ। ਧਿਆਨ ਨਾਲ ਸੁਣ ਕੇ ਸਮਝਣਾ, ਇਕੱਲਾ ਸੁਣਨਾ ਜਿਹੜਾ ਹੈ ਉਸ ਦੇ ਵਿੱਚ ਨਹੀਂ ਆਉਂਦਾ ਜੀ। ਸੋ ਧਿਆਨ ਨਾਲ ਸੁਣ ਕੇ ਸਮਝਣ ਨੂੰ ਹੀ ਆਪਾਂ ਸੁਣਨਾ ਕਹਾਂਗੇ ਜੀ। ਸਿਰਫ ਜੇਕਰ ਵਿਦਿਆਰਥੀ ਜਾਂ ਬੱਚਾ ਸੁਣ ਰਿਹਾ, ਉਸ ਨੂੰ ਸਮਝ ਨਹੀਂ ਰਿਹਾ, ਤਾਂ ਉਸ ਨੂੰ ਸੁਣਨਾ ਨਹੀਂ ਕਿਹਾ ਜਾਏਗਾ। ਸੋ ਧਿਆਨ ਨਾਲ ਸੁਣ ਕੇ ਸਮਝਣਾ ਹੀ ਜਿਹੜਾ ਹੈ ਸੁਣਨ ਵਿੱਚ ਆਉਂਦਾ ਜੀ ਭਾਸ਼ਾ ਸਿੱਖਿਆ ਦੇ ਵਿੱਚ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 11 ਜੀ, ਜੇਕਰ ਬੱਚੇ ਨੂੰ ਘਰੋਗੀ ਵਾਤਾਵਰਨ ਵਿੱਚ ਭਾਸ਼ਾ ਸੁਣਨ ਨੂੰ ਨਾ ਮਿਲੇ ਤਾਂ? ਆਪਸ਼ਨ ਏ ਹੈ ਜੀ ਬੱਚਾ ਅਸ਼ੁੱਧ ਭਾਸ਼ਾ ਬੋਲੇਗਾ, ਆਪਸ਼ਨ ਬੀ ਹੈ ਜੀ ਬੱਚਾ ਸ਼ੁੱਧ ਭਾਸ਼ਾ ਬੋਲੇਗਾ, ਆਪਸ਼ਨ ਸੀ ਹੈ ਜੀ ਜ਼ਿੰਦਗੀ ਭਰ ਬੋਲ ਨਹੀਂ ਸਕੇਗਾ, ਆਪਸ਼ਨ ਡੀ ਹੈ ਜੀ ਕੋਈ ਨਹੀਂ। ਹਾਂਜੀ, ਬਿਲਕੁਲ ਨਿਰਮਲ ਕੌਰ ਜੀ।
ਸੀ ਆਨਸਰ 11 ਦਾ ਜਿਹੜਾ ਹੈ ਸਹੀ ਹੈ ਜੀ, ਜ਼ਿੰਦਗੀ ਭਰ ਬੋਲ ਨਹੀਂ ਸਕੇਗਾ। ਇਸ ਦੀਆਂ ਜਿਹੜੀਆਂ ਆਪਾਂ ਕਾਫੀ ਜ਼ਿਆਦਾ ਇਸ ਤੋਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ ਇਨਵਾਇਰਮੈਂਟ ਦੇ ਪ੍ਰਭਾਵ ਦੇ ਵਿੱਚ ਕਿ ਬੱਚੇ ਨੂੰ ਜੇਕਰ ਜਿਸ ਤਰ੍ਹਾਂ ਇੱਕ ਮਨੋਵਿਗਿਆਨੀ ਨੇ ਗੂੰਗੀਆਂ ਨਰਸਾਂ ਕੋਲ ਰੱਖਿਆ ਸੀ ਤਾਂ ਬੱਚਾ ਜਿਹੜਾ ਬੋਲ, ਜੇਕਰ ਕਿਸੇ ਬੱਚੇ ਨੂੰ ਕਿਸੇ ਤਰੀਕੇ ਨਾਲ ਜੰਗਲ ਦੇ ਵਿੱਚ ਰਹਿੰਦੇ ਨੇ ਜਾਂ ਬੱਚੇ ਨੂੰ ਕੋਈ ਜਾਨਵਰ ਵਗੈਰਾ ਲੈ ਗਿਆ ਚੱਕ ਕੇ ਜੰਗਲ ਦੇ ਵਿੱਚ, ਤਾਂ ਉਹ ਵੀ ਬੱਚਾ ਜ਼ਿੰਦਗੀ ਭਰ ਜਿਹੜਾ ਹੈ ਬੋਲ ਨਹੀਂ ਪਾਉਂਦਾ ਜੀ। ਸੋ ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 12 ਹੈ ਜੀ, ਸ਼੍ਰੀਮਤੀ ਮੇਰੀਆ ਮਾਂਟੇਸਰੀ ਕਿਸ ਦੇਸ਼ ਦੀ ਨਿਵਾਸੀ ਸੀ? ਆਪਸ਼ਨ ਏ ਹੈ ਜੀ ਇਟਲੀ, ਆਪਸ਼ਨ ਬੀ ਹੈ ਜੀ ਜਰਮਨ, ਆਪਸ਼ਨ ਸੀ ਹੈ ਜੀ ਸਵਿਟਜ਼ਰਲੈਂਡ, ਆਪਸ਼ਨ ਡੀ ਹੈ ਜੀ ਭਾਰਤ। ਸੋ ਗੌਰਵ ਚੌਧਰੀ ਜੀ, welcome ਜੀ। ਸੋ ਮੇਰੀਆ ਮਾਂਟੇਸਰੀ ਜੀ ਨੇ ਇੱਕ ਵਿਧੀ ਜਿਹੜੀ ਹੈ ਮਾਂਟੇਸਰੀ ਵਿਧੀ ਜਿਸ ਨੂੰ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਕਿ ਬੱਚੇ ਨੂੰ ਘਰ ਵਰਗਾ ਵਾਤਾਵਰਨ ਦੇ ਕੇ ਸਿੱਖਿਆ ਦਿੱਤੀ ਜਾਂਦੀ ਹੈ ਜੀ। ਸੋ ਉਸ ਵਿਧੀ ਦਾ ਉਹਨਾਂ ਨੇ ਪ੍ਰਤੀਪਾਦਨ।